ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਬਹੁਤ ਪਿਆਰੀ ਕੁਝ ਡਿਫਰੈਂਟ ਕਲੈਕਸ਼ਨ ਲੈ ਕੇ ਆਏ ਹਾਂ। ਬਹੁਤ ਸੋਹਣੇ ਫੁੱਲ ਵੈਲ ਦੇ ਸੂਟ ਹੋਣਗੇ, ਬਹੁਤ ਪਿਆਰੇ ਤੇ ਵਿਦਆਊਟ ਲਾਈਨਿੰਗ ਸੂਟ ਬਣਨਗੇ। ਬਾਕੀ ਤੁਹਾਡੀ ਆਪਣੀ ਚੁਆਇਸ ਹੈ। ਕਈ ਕਸਟਮਰ ਨੂੰ ਹੁੰਦਾ ਵੀ ਜ਼ਿਆਦਾ ਟਰਾਂਸਪੇਰੈਂਟ ਨਾ ਹੋਵੇ ਤਾਂ ਅਸੀਂ ਲਾਈਨਿੰਗ ਲਵਾਉਣੀ ਹੈ, ਤਾਂ ਤੁਸੀਂ ਲਾਈਨਿੰਗ ਲਵਾ ਸਕਦੇ ਹੋ। ਵੈਸੇ ਬਿਲਕੁਲ ਪਿਓਰ ਕਾਟਨ ਦੇ ਸੂਟ ਹੈ, ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਹੁਤ ਸੋਹਣੇ ਥ੍ਰੈਡ ਵਰਕ ਦੇ ਨਾਲ ਆਪਣੀ ਅੱਜ ਦੀ ਕਲੈਕਸ਼ਨ ਤੇ ਪ੍ਰਾਈਸ ਮੈਂ ਸਾਰੇ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਜੀ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਤਾਂ ਤੁਸੀਂ ਨੰਬਰ ਦੱਸ ਕੇ ਸੂਟ ਦਾ ਤੇ ਕਲਰ ਦੱਸ ਕੇ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਤੇ ਸਕਰੀਨ ਤੇ ਵੀ ਇਹੀ ਨੰਬਰ ਮੈਂਸ਼ਨ ਹੈ ਜੀ, ਜਿਹੜੇ ਤੇ ਤੁਸੀਂ ਪੇਮੈਂਟ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਲਾਈਟ ਫਰੋਜ਼ੀ ਕਲਰ ਹੈ, ਸਾਰੇ ਬਿਲਕੁਲ ਲਾਈਟ ਲਾਈਟ ਕਲਰ ਹੋਣਗੇ ਸਾਰੇ ਸੂਟਾਂ ਦੇ। ਬਹੁਤ ਪਿਆਰਾ ਧਾਗੇ ਦਾ ਕੰਮ ਹੋਇਆ, ਬਹੁਤ ਸੋਹਣਾ ਮਸ਼ੀਨੀ ਵਰਕ ਹੋਇਆ ਹੋਇਆ ਆਫ ਵਾਈਟ ਕਲਰ ਦੇ ਨਾਲ। ਸਾਰੇ ਸੂਟਾਂ ਤੇ ਆਫ ਵਾਈਟ ਕਲਰ ਦੇ ਨਾਲ ਇਹਨਾਂ ਦੇ ਨਾਲ ਦੇ ਜਿਹੜੇ ਮੈਂ ਸੂਟ ਦਿਖਾਉਂਗੀ ਤੁਹਾਨੂੰ। ਬੜਾ ਪਿਆਰਾ ਦੇਖੋ ਨੈਕ ਤੇ ਵਰਕ ਹੋਇਆ, ਬਹੁਤ ਸੋਹਣਾ ਡਿਜ਼ਾਈਨ ਹੈ। ਪੂਰਾ 5 ਮੀਟਰ ਦਾ ਸੂਟ ਹੈ ਇਹ ਆਪਣਾ। ਪਿਓਰ ਜਿਹੜੀ ਫੁੱਲ ਵੈਲ ਵਾਇਲ ਹੁੰਦੀ ਸੀਗੀ ਜਿਹੜੀ, ਬਹੁਤ ਜ਼ਿਆਦਾ ਕਈ ਕਸਟਮਰ ਨੂੰ ਪਤਾ, ਇਹ ਪਾਣੀ 'ਚ ਜੋ ਡਿਪ ਕਰਦੇ ਆ ਤਾਂ ਗੱਫ ਹੋ ਜਾਣਾ ਥੋੜਾ ਕੱਪੜਾ, ਥੋੜਾ ਤੁਹਾਨੂੰ ਟਰਾਂਸਪੇਰੈਂਟ ਹੁਣ ਲੱਗ ਰਿਹਾ ਹੋਣਾ ਮੇਰੇ ਹੱਥ ਦੇ ਹਿਸਾਬ ਨਾਲ, ਪਰ ਜਦੋਂ ਪਾਣੀ 'ਚ ਡਿਪ ਕਰਦੇ ਆ ਕੋਈ ਸ਼ਰਿੰਕੇਜ ਨਹੀਂ ਹੁੰਦੀ, ਥੋੜਾ ਗੱਫ ਹੋ ਜਾਂਦਾ ਇਹ ਸੂਟ। ਤੇ ਵਿਦਆਊਟ ਲਾਈਨਿੰਗ ਵੀ ਆਪਾਂ ਇਹਨੂੰ ਬਣਾ ਸਕਦੇ ਆ। ਇਹ ਦੇਖੋ, ਬਹੁਤ ਸੋਹਣਾ। ਇੱਕ ਸੂਟ ਮੈਂ ਚੰਗੀ ਤਰ੍ਹਾਂ ਐਕਸਪਲੇਨ ਕਰ ਦਿੰਨੀ ਆ ਕਿਉਂਕਿ ਦੇਖੋ ਨੈਕ ਤੇ ਵਰਕ ਹੈ ਸਾਰਾ ਪੂਰੀ ਸ਼ਰਟ ਤੇ। ਇਹ ਦੇਖੋ, ਬਹੁਤ ਪਿਆਰਾ ਵਰਕ ਤੇ ਸਲੀਵਸ ਤੇ ਵੀ ਵਰਕ ਹੈ। ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਇਹ ਸਲੀਵਸ ਤੇ ਆ ਜਾਣਾ ਵਰਕ। ਬਾਕੀ ਤੁਹਾਡੀ ਚੁਆਇਸ ਹੈ ਵੀ ਇਹ ਵਾਲੇ ਵਰਕ ਨੂੰ ਜੇ ਤੁਸੀਂ ਸਲੀਵਸ ਤੇ ਨਹੀਂ ਕਰਾਉਣਾ, ਸਲਵਾਰ ਦੇ ਪੌਂਚਿਆਂ ਤੇ, ਪਲਾਜ਼ੋ ਦੇ ਪੌਂਚਿਆਂ ਤੇ, ਬਾਟਮ ਦੇ, ਕਹਿਣ ਦਾ ਮਤਲਬ ਹੈ ਬਾਟਮ ਤੇ ਕਰਨਾ, ਤਾਂ ਵੀ ਤੁਸੀਂ ਆਪਣੇ ਸੂਟ ਨੂੰ ਉਸ ਹਿਸਾਬ ਨਾਲ ਸਟਿਚ ਕਰ ਸਕਦੇ ਹੋ, ਤਾਂ ਤੁਸੀਂ ਬਾਟਮ ਦੇ ਲਈ ਯੂਜ਼ ਕਰ ਸਕਦੇ ਹੋ। ਲਾਈਟ ਫਰੋਜ਼ੀ ਕਲਰ ਦੇ ਵਿੱਚ ਆਪਣਾ ਸੂਟ ਅੱਜ ਦਾ ਇਹ, ਤੇ ਇਸ ਦੇ ਨਾਲ ਹੈਗਾ ਪਿਓਰ ਟੈਬੀ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ ਜੀ ਨਾਲ। ਤੇ ਦੁਪੱਟੇ ਦੇ ਦੇਖ ਸਕਦੇ ਹੋ ਤੁਸੀਂ, ਲੰਬੇ ਪੱਲਿਆਂ ਤੇ ਤਾਂ ਬਹੁਤ ਸੋਹਣੇ ਵੇਲ ਬਣੀ ਹੋਈ ਹੈ। ਦੇਖੋ, ਲੰਬੇ ਪੱਲਿਆਂ ਤੇ ਬਹੁਤ ਸੋਹਣੀ ਵੇਲ ਬਣੀ ਹੋਈ ਹੈ ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਵਰਕ ਹੈ। ਤੇ ਜਿਹੜੇ ਥੱਲੇ ਛੋਟੇ ਪੱਲੇ ਹੁੰਦੇ ਆ ਜੀ ਆਪਣੇ, ਇਹਨਾਂ ਤੇ ਕੱਟ ਵਰਕ ਕੀਤਾ ਹੋਇਆ ਬਰੀਕ। ਪੂਰਾ ਦੁਪੱਟੇ ਤੇ ਦੇਖੋ, ਬਹੁਤ ਪਿਆਰਾ ਇਹ ਵਰਕ ਹੋਇਆ, ਪੂਰਾ ਧਾਗੇ ਦਾ ਕੰਮ ਹੈ ਜੀ, ਮਸ਼ੀਨੀ ਵਰਕ ਹੋਇਆ, ਬਹੁਤ ਸੋਹਣਾ। ਕੋਈ ਇਹਨੇ ਉਧੜਨਾ ਨਹੀਂ, ਕੋਈ ਖਰਾਬ ਨਹੀਂ ਹੋਣਾ ਬਿਲਕੁਲ ਵੀ ਇਹਨੇ। ਤੇ ਬਹੁਤ ਹੀ ਰੀਜ਼ਨੇਬਲ ਰੇਟ ਦੇ ਵਿੱਚ ਸੂਟ, 2700 ਪ੍ਰਾਈਸ ਹੈ ਜੀ ਅੱਜ ਦਾ ਆਪਣੇ ਪਹਿਲੇ ਸੂਟ ਦਾ। 2700 ਪ੍ਰਾਈਸ ਹੈ, 2700 ਪ੍ਰਾਈਸ ਹੈ ਜੀ ਇਹਦਾ ਸੂਟ ਦਾ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਇਹ ਫਰੋਜ਼ੀ ਕਲਰ ਹੈ ਪਹਿਲਾ ਆਪਣਾ। ਨੈਕਸਟ ਹੈਗਾ ਇਹਦੇ ਵਿੱਚ ਲਵੈਂਡਰ ਕਲਰ। ਇਹ ਤਾਂ ਸੂਟ ਛੱਡਣ ਵਾਲੇ ਨਹੀਂ ਹੈਗੇ, ਕਿਉਂਕਿ ਇਹਨਾਂ ਦੀ ਜਲਦੀ ਹੀ ਬੁਕਿੰਗ ਹੋ ਜਾਣੀ ਹੈ। 2700 ਪ੍ਰਾਈਸ ਹੈ ਇਹਨਾਂ ਦਾ। ਬਹੁਤ ਸੋਹਣਾ ਵਰਕ, ਲਵੈਂਡਰ ਕਲਰ ਦੇ ਵਿੱਚ ਹੈ ਸੂਟ ਇਹ ਆਪਣਾ। ਘੇਰੇ ਤੇ ਵਰਕ ਹੈ ਉਵੇਂ ਹੀ ਸਾਰਾ। ਤੇ ਇਹ ਸਲੀਵਸ ਤੇ ਆ ਗਿਆ ਵਰਕ, ਚਾਹੇ ਤੁਸੀਂ ਬਾਟਮ ਤੇ ਯੂਜ਼ ਕਰ ਲਿਓ, ਤੁਹਾਡੀ ਆਪਣੀ ਚੋਇਸ ਹੈ। ਫੁੱਲ ਵੈਲ ਦੇ ਪਿਓਰ ਕਾਟਨ ਦੇ ਸੂਟ। ਇਹੀ ਸੂਟ ਆਪਾਂ ਨੂੰ ਹੁਣ ਵਧੀਆ ਲੱਗਣਗੇ ਜੀ ਗਰਮੀਆਂ 'ਚ। ਅੱਗੇ ਆਪਣੇ ਹੋਰ ਗਰਮੀ ਹੁੰਦੀ ਹੈ ਜੂਨ ਜੁਲਾਈ 'ਚ, ਸਭ ਤੋਂ ਵਧੀਆ ਲੱਗਦੇ ਆ ਵੀਅਰ ਕੀਤੇ ਹੋਏ। ਮੇਨ ਗੱਲ ਹੈ, ਮਿੱਠੇ ਮਿੱਠੇ ਜਿਹੇ ਰੰਗ ਹੈ ਇਹਨਾਂ ਦੇ। ਤੇ ਪਿਓਰ ਟੈਬੀ ਦਾ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਬਹੁਤ ਸੋਹਣਾ ਵਰਕ ਹੈ ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਵਰਕ ਹੈ। 2700 ਪ੍ਰਾਈਸ ਹੈ, 2700 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਸੂਟ। ਨੈਕਸਟ ਹੈਗਾ ਇਹਦੇ ਵਿੱਚ ਪੀਚ ਕਲਰ। ਪੀਚ ਕਲਰ ਹੈ, ਸੇਮ ਡਿਜ਼ਾਈਨ ਦੇ ਵਿੱਚ ਪੀਚ ਕਲਰ। ਬਹੁਤ ਸੋਹਣਾ ਬਦਾਮੀ ਪੀਚ ਜਿਹਾ ਕਲਰ ਹੈ, ਸਾਰਾ ਵਰਕ ਬੜਾ ਪਿਆਰਾ ਉਵੇਂ ਘੇਰੇ ਤੇ। ਇਸ ਆ ਜਾਣਾ ਸਲੀਵਸ ਤੇ ਵਰਕ। ਪੂਰੀ 5 ਮੀਟਰ ਦੀ ਕੱਟ ਹੈ ਸੂਟ ਦੀ। ਤੇ ਪਿਓਰ ਟੈਬੀ ਸਿਲਕ ਦਾ ਇਸ ਦਾ ਦੁਪੱਟਾ ਤੇ ਦੁਪੱਟੇ ਤੇ ਵੀ ਸਾਰੇ ਤੇ ਵਰਕ ਹੈ। ਬਹੁਤ ਗ੍ਰੇਸਫੁਲ ਸੂਟ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਹੈ। ਨੈਕਸਟ ਹੈਗਾ ਸੇਮ ਦੇ ਵਿੱਚ ਗ੍ਰੇ ਕਲਰ। ਗਰਮੀਆਂ ਦੇ ਵਿੱਚ ਐਵੇਂ ਦੇ ਲਾਈਟ ਲਾਈਟ ਕਲਰ ਹੀ ਸੋਹਣੇ ਲੱਗਦੇ ਆ। ਗ੍ਰੇ ਕਲਰ, ਸੋਹਣਾ ਵਰਕ ਹੈ, ਐਵੇਂ ਸਲੀਵਸ ਤੇ ਵਰਕ ਹੈ। ਤੇ ਪਿਓਰ ਟੈਬੀ ਦਾ ਦੁਪੱਟਾ।
ਬਹੁਤ ਸੋਹਣਾ ਵਰਕ ਹੈ। 2700 ਪ੍ਰਾਈਸ ਹੈ। ਚਾਰ ਸੂਟ ਮੈਂ ਤੁਹਾਨੂੰ ਦਿਖਾਏ ਆ 2700 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ, ਹੈ ਫੁੱਲ ਵੈਲ ਦੇ ਵਿੱਚ ਹੀ ਹੈ ਜੀ। ਤੇ ਨੈਕਸਟ ਡਿਜ਼ਾਈਨ, ਇਹ ਥੋੜਾ ਭਰਵਾਂ ਕੰਮ ਹੈ ਉਹਦੇ ਨਾਲੋਂ ਵੀ ਜ਼ਿਆਦਾ। ਇਹ ਦੇਖੋ, ਪੂਰਾ ਫਰੰਟ ਹੈਵੀ, ਸਾਰਾ ਵਰਕ ਦੇਖੋ ਕਿੰਨਾ ਪਿਆਰਾ ਜਾਲ ਬਣਿਆ ਹੋਇਆ, ਬਹੁਤ ਸੋਹਣਾ ਕੁੰਦਮਾ ਕੰਮ ਹੈ, ਬਿਲਕੁਲ ਕੋਈ ਧਾਗਾ ਨਹੀਂ ਉਧੜਨਾ, ਕੁਛ ਨਹੀਂ, ਬਹੁਤ ਸੋਹਣਾ ਵਰਕ ਹੋਇਆ ਇਹ ਸਾਰਾ। ਨੀਚੇ ਦੇਖੋ ਕਿੰਨੇ ਪਿਆਰੇ ਕਟਾਊ ਕੀਤੇ ਹੋਏ ਆ ਸ਼ਰਟ ਤੇ, ਬਹੁਤ ਸੋਹਣੇ। ਇਹਦੇ ਸਲੀਵਸ ਤੇ ਵਰਕ ਨਹੀਂ ਹੈਗਾ, ਕਿਉਂਕਿ ਦੱਸ ਦੇਣਾ ਚਾਹੀਦਾ, ਕਈ ਵਾਰੀ ਕਸਟਮਰ ਬਾਅਦ ਚ ਕੰਪਲੇਂਟ ਕਰਦੇ ਆ, ਕਿਉਂਕਿ ਇਹਦੀ ਸ਼ਰਟ ਤੇ ਹੀ ਬਹੁਤ ਹੈਵੀ ਵਰਕ ਹੈ। ਤੁਸੀਂ ਕੋਈ ਹਲਕੀ ਫੁਲਕੀ ਪਾਈਪਿੰਗ ਵਗੈਰਾ ਲਗਾ ਕੇ ਬਣਵਾ ਸਕਦੇ ਹੋ ਜੀ ਇਹਨੂੰ ਸੂਟ ਨੂੰ। ਪੀਚ ਕਲਰ ਦੇ ਵਿੱਚ ਹੈ। ਇਸ ਦਾ ਹੈਗਾ ਪਿਓਰ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਜੀ ਇਹਦੇ ਨਾਲ। ਇਸ ਦੇ ਦੁਪੱਟੇ ਤੇ ਬਹੁਤ ਪਿਆਰਾ ਵਰਕ ਹੈ ਜੀ। ਦੁਪੱਟੇ ਤੇ ਦੇਖੋ ਤੁਸੀਂ ਕਿੰਨੀ ਪਿਆਰੀ ਵੇਲ ਬਣੀ ਹੋਈ ਹੈ। ਪਿਓਰ ਮਸਲੀਨ ਦਾ ਦੁਪੱਟਾ ਹੈ ਤੇ ਦੁਪੱਟੇ ਤੇ ਦੇਖੋ ਬਹੁਤ ਸੋਹਣਾ ਕੱਟ ਵਰਕ ਹੀ ਬਹੁਤ ਪਿਆਰਾ ਜੀ ਇਹਦਾ। ਡਿਫਰੈਂਟ ਜਿਵੇਂ ਦੇ ਫਲਾਵਰਸ ਬਣੇ ਹੋਏ ਆ, ਉਸੇ ਹਿਸਾਬ ਦਾ ਦੇਖੋ ਕੱਟ ਵਰਕ ਕੀਤਾ ਹੋਇਆ ਨਾਲ। ਬਹੁਤ ਮਿਹਨਤ ਹੁੰਦੀ ਹੈ ਜੀ ਐਵੇਂ ਦਾ ਕੱਟ ਵਰਕ ਕਰਨ ਦੇ ਵਿੱਚ। ਤੇ ਫੋਰ ਵਿੱਚ ਵੀ ਸਾਰੇ ਦੇ ਵਿੱਚ ਹੈਵੀ ਵਰਕ ਹੋਇਆ ਦੁਪੱਟੇ ਦੇ ਵਿੱਚ ਵੀ। ਪਿਓਰ ਮਸਲੀਨ ਦਾ ਦੁਪੱਟਾ। 3200 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 3200 ਪ੍ਰਾਈਸ ਹੈ। ਇਹਦੇ ਵਿੱਚ ਕਲਰ ਹੈਗੇ ਆਪਣੇ ਕੋਲ ਗ੍ਰੇ ਕਲਰ, ਇਹ ਸੇਮ ਦੇ ਵਿੱਚ ਹੈਗਾ ਗ੍ਰੇ ਕਲਰ। ਪਿਆਰਾ ਵਰਕ, ਬਹੁਤ ਸੋਹਣਾ ਵਰਕ ਹੈ ਇਹ ਸੂਟ ਤੇ, ਬਹੁਤ ਪਿਆਰਾ। ਬਹੁਤ ਸੋਹਣਾ ਵਰਕ ਦੁਪੱਟੇ ਤੇ। 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਬਹੁਤ ਪਿਆਰਾ ਸੂਟ। ਤੇ ਨੈਕਸਟ ਹੈਗਾ ਇਹਦੇ ਵਿੱਚ ਆਪਣਾ ਫਰੋਜ਼ੀ ਕਲਰ, ਸੇਮ ਦੇ ਵਿੱਚ ਹੈਗਾ ਫਰੋਜ਼ੀ ਕਲਰ।
ਬਹੁਤ ਪਿਆਰਾ ਵਰਕ। ਘੇਰੇ ਤੱਕ ਬਹੁਤ ਸੋਹਣਾ ਕੱਟ ਵਰਕ ਹੋਇਆ। ਲਾਈਟ ਫਰੋਜ਼ੀ ਕਲਰ ਹੈ, ਲਾਈਟ ਫਰੋਜ਼ੀ ਕਲਰ। ਤੇ ਇਸ ਦੇ ਵਿੱਚ ਹੈਗਾ ਆਪਣਾ ਪਿਓਰ ਮਸਲੀਨ ਦਾ ਦੁਪੱਟਾ, ਪੂਰਾ 2.5 ਮੀਟਰ। ਸਾਰੇ ਦੁਪੱਟੇ ਦੇ ਵਿੱਚ ਵਰਕ ਹੈ ਤੇ ਬਹੁਤ ਪਿਆਰੀ ਵੇਲ ਬਣੀ ਹੋਈ ਹੈ। 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਹੈ। ਇਹ ਮੈਂ ਤਿੰਨ ਸੂਟ ਦਿਖਾਏ ਆ ਇੱਕ ਪ੍ਰਾਈਸ ਦੇ ਵਿੱਚ ਤੁਹਾਨੂੰ, ਇੱਕ ਡਿਜ਼ਾਈਨ ਦੇ ਵਿੱਚ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ ਹੈ, ਫੁੱਲ ਵੈਲ ਦੇ ਹੀ ਹੋਣਗੇ। ਇਹ ਪਿਓਰ ਦੁਪੱਟਿਆਂ ਦੇ ਨਾਲ ਮੈਚਿੰਗ ਸੂਟ ਹੈ ਜੀ ਆਪਣੇ। ਬੜਾ ਸੋਹਣਾ ਪਿੰਕ ਪੀਚ ਜਿਹਾ ਕਲਰ ਹੈ, ਪਿੰਕ ਜਿਹੀ ਟੋਨ ਤੇ। ਬਹੁਤ ਪਿਆਰਾ ਕੂਲ ਜਿਹਾ ਸਟੱਫ ਹੈ। ਤੇ ਨੈਕ ਤੇ ਦੇਖ ਸਕਦੇ, ਪਹਿਲਾਂ ਤਾਂ ਪੂਰਾ ਜਿਹੜਾ ਸਟੱਫ ਹੈ ਉਸ ਤੇ ਵੀ ਥ੍ਰੈਡ ਵਰਕ ਹੈ ਜੀ ਸਾਰੇ ਸਟੱਫ ਦੇ ਵਿੱਚ। ਇਹ ਸਟੱਫ ਹੀ ਆਉਂਦਾ ਪਿੱਛੇ ਤੋਂ ਐਵੇਂ ਦਾ, ਸਾਰਾ ਧਾਗੇ ਦਾ ਕੰਮ ਹੋਇਆ ਹੋਇਆ ਸੇਮ ਕਲਰ ਦੇ ਵਿੱਚ। ਤੇ ਨੈਕ ਤੇ ਹੈਗਾ ਦੇਖੋ, ਬੜਾ ਸੋਹਣਾ ਮਲਟੀ ਕਲਰ ਦੇ ਵਿੱਚ ਨੈਕ ਤੇ ਵਰਕ ਕੀਤਾ ਹੋਇਆ। ਸੋਹਣਾ ਸੂਟ ਹੈ। ਤੇ ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਘੇਰੇ ਤੇ ਮਲਟੀ ਵੇਲ ਵੀ ਬਣੀ ਹੋਈ ਹੈ, ਨੀਚੇ ਸੇਮ ਕਲਰ ਦੇ ਨਾਲ ਚਿਕਨ ਵਰਕ ਕੀਤਾ ਹੋਇਆ। ਬਹੁਤ ਪਿਆਰਾ ਵਰਕ ਹੈ। ਦੇਖੋ, ਬਹੁਤ ਸੋਹਣਾ ਸੂਟ ਹੈ। ਉੱਪਰ ਤੋਂ ਦੇਖ ਸਕਦੇ ਹੋ ਪੂਰੀ ਲੁੱਕ ਤੁਸੀਂ ਸੂਟ ਦੀ, ਤੇ ਪਿਆਰੇ ਵਰਕ ਦੇ ਨਾਲ, ਤੇ ਨਾਲ ਮੈਚਿੰਗ ਬਾਟਮ ਸੇਮ ਕਲਰ ਦੀ, ਤੇ ਨਾਲ ਹੈਗਾ ਪਿਓਰ ਦਾ ਦੁਪੱਟਾ ਕੰਟਰਾਸਟ, ਪਿੰਕ ਤੇ ਗ੍ਰੇ ਦਾ ਕੰਟਰਾਸਟ, ਬਿਲਕੁਲ ਪਿਓਰ ਦਾ ਦੁਪੱਟਾ ਹੈ ਜੀ ਇਹ। ਪਿਓਰ ਦੁਪੱਟਾ ਤੇ ਫੋਰ ਸਾਈਡ ਸੂਟ ਦੇ ਨਾਲ ਦੀ ਉਹ ਬੜੀ ਪਿਆਰੀ ਦੇਖੋ, ਇਹ ਲੇਸ ਲਗਾ ਕੇ ਚਿਕਨ ਵਰਕ ਵਾਲੀ ਉਹ ਫਿਨਿਸ਼ਿੰਗ ਕੀਤੀ ਹੋਈ ਹੈ। ਪੂਰਾ 2.5 ਮੀਟਰ ਦਾ ਦੁਪੱਟਾ, ਬਹੁਤ ਸੋਹਣਾ ਸੂਟ ਹੈ। 3850 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 3850, 3850 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਹੀ, ਸੇਮ ਦੇ ਵਿੱਚ ਹੀ, ਜਿਵੇਂ ਪਿੰਕ ਤੇ ਗ੍ਰੇ ਦਾ ਕੰਟਰਾਸਟ ਹੈ, ਐਵੇਂ ਹੀ ਸੂਟ ਗ੍ਰੇ ਹੈ ਤੇ ਦੁਪੱਟਾ ਪਿੰਕ ਟੋਨ ਤੇ ਹੈ ਜੀ। ਸੇਮ ਦੇ ਵਿੱਚ ਹੀ ਕੰਟਰਾਸਟ ਅਲੱਗ ਹੈ। ਉਵੇਂ ਨੈਕ ਵਰਕ ਹੈ ਬੜਾ ਸੋਹਣਾ, ਘੇਰੇ ਤੇ ਵਰਕ ਹੈ, ਨੈਕ ਤੇ ਵਰਕ ਬਹੁਤ ਪਿਆਰਾ, ਘੇਰੇ ਤੇ ਵਰਕ ਹੈ। ਨਾਲ ਸੇਮ ਕਲਰ ਦੀ ਬਾਟਮ ਤੇ ਪਿਓਰ ਦਾ ਦੁਪੱਟਾ ਪੂਰਾ 2.5 ਮੀਟਰ ਦਾ।
ਫੋਰ ਸਾਈਡ ਸੂਟ ਦੇ ਨਾਲ ਦੀ ਲੇਸ ਲਗਾ ਕੇ ਪ੍ਰੋਪਰ ਦੁਪੱਟੇ ਦੀ ਫਿਨਿਸ਼ਿੰਗ, ਪਿਓਰ ਦੇ ਦੁਪੱਟਿਆਂ ਦੇ ਨਾਲ। 3850 ਪ੍ਰਾਈਸ ਹੈ ਜੀ ਸੂਟ ਦਾ, 3850। ਤੇ ਨੈਕਸਟ ਹੈਗਾ ਇਹਦੇ ਵਿੱਚ ਆਪਣੇ ਕੋਲ ਲਾਈਟ ਮਹਿੰਦੀ ਕਲਰ, ਬੜਾ ਸੋਹਣਾ, ਮਹਿੰਦੀ ਵੀ ਨਹੀਂ ਕਹਿ ਸਕਦੇ, ਪਿਸਤਾ ਟੋਨ ਤੇ ਸੂਟ ਹੈ ਜੀ ਇਹ। ਪਿਸਤਾ ਕਲਰ ਦੇ ਵਿੱਚ, ਪਿਸਤਾ ਕਲਰ ਦੇ ਵਿੱਚ ਹਲਕੀ ਜਿਹੀ ਗ੍ਰੀਨਿਸ਼ ਟੋਨ ਤੇ। ਇਹ ਦੇਖੋ, ਨੈਕ ਤੇ ਕਿੰਨਾ ਸੋਹਣਾ ਵਰਕ ਹੈ, ਥ੍ਰੈਡ ਵਰਕ ਮਲਟੀ ਕਲਰ ਦੇ ਵਿੱਚ। ਸਾਰੀ ਸ਼ਰਟ ਦੇ ਵਿੱਚ ਹੀ ਨਾਲ ਦੇ ਥ੍ਰੈਡ ਦੇ ਨਾਲ ਵਰਕ ਤੇ ਘੇਰੇ ਤੇ ਬਹੁਤ ਸੋਹਣਾ ਵਰਕ ਹੈ। ਬੜਾ ਪਿਆਰਾ ਸੂਟ ਹੈ ਗ੍ਰੀਨ ਕਲਰ ਦੇ ਵਿੱਚ ਤੇ ਨਾਲ ਬਾਟਮ ਤੇ ਨਾਲ ਹੈਗਾ ਇਹ ਦੁਪੱਟਾ। ਪਿਓਰ ਦੇ ਦੁਪੱਟਿਆਂ ਦੀ, ਦੁਪੱਟਿਆਂ ਦੀ ਚੌੜਾਈ ਦੇਖੋ ਕਿੰਨੀ ਜ਼ਿਆਦਾ, ਬਹੁਤ ਪਿਆਰੇ ਦੁਪੱਟੇ ਤੇ ਸੂਟ ਦੇ ਨਾਲ ਦੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟਿਆਂ ਦੀ, ਪਿਓਰ ਦੇ ਦੁਪੱਟਿਆਂ ਦੇ ਨਾਲ। 3850 ਪ੍ਰਾਈਸ ਦੇ ਨਾਲ, 3850 ਇਹ ਸੂਟ। ਨੈਕਸਟ ਹੈਗਾ ਸਕਿਨ ਕਲਰ ਦੇ ਵਿੱਚ, ਸਕਿਨ ਕਲਰ, ਸਕਿਨ ਕਲਰ। ਬਹੁਤ ਸੋਹਣਾ ਵਰਕ ਨੈਕ ਤੇ, ਘੇਰੇ ਤੇ। ਸਕਿਨ ਕਲਰ ਦੀ ਬਾਟਮ, ਨਾਲ ਪਿਓਰ ਦਾ ਦੁਪੱਟਾ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਗ੍ਰੀਨ ਟੋਨ ਤੇ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ, ਬਹੁਤ ਪਿਆਰੇ ਸਰਦਾਰੀ ਸੂਟ ਇਹ ਅੱਜ ਦੇ ਆਪਣੇ। ਸੇਮ ਕਲਰ ਦੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। 3850 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ, 3850 ਪ੍ਰਾਈਸ ਹੈ ਜੀ ਇਹਨਾਂ ਦੇ। ਚਾਰ ਸੂਟ ਦਿਖਾਏ ਆ ਇੱਕ ਡਿਜ਼ਾਈਨ ਦੇ ਵਿੱਚ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.